On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਲੁਧਿਆਣਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਲੁਟੇਰੇ ਬੇਖੌਫ ਹੋ ਕੇ ਘੁੰਮ ਰਹੇ ਨੇ। ਉੱਥੇ ਜੇ ਗੱਲ ਕੀਤੀ ਜਾਵੇ ਪ੍ਰਸ਼ਾਸਨ ਦੀ ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਜਿਹੜੀ ਲੁੱਟ ਦੀ ਤਸਵੀਰਾਂ ਨੇ ਉਹ CCTV ਕੈਮਰੇ ਦੇ ਵਿੱਚ ਵੀ ਕੈਦ ਹੋ ਗਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਸ ਦੇ ਵਿੱਚ ਇਹਨਾਂ ਲੁਟੇਰਿਆਂ ਦੇ ਵੱਲੋਂ ਇੱਕ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਸ ਦਾ ਮੋਟਰਸਾਈਕਲ ਸਮੇਤ 30,000 ਰੁਪਇਆ ਲੁੱਟ ਲਿਆ ਗਿਆ। ਹਥਿਆਰਾਂ ਦੇ ਦਮ ਦੇ ਉੱਤੇ ਇਹਨਾਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਰਾਤ ਦੀ 10 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਸਾਰੀ ਜਿਹੜੀ ਵਾਰਦਾਤ ਹੈ ਉਹ CCTV ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜਾ ਆਂਢ ਗੁਆਂਢ ਹੈ ਜਾਂ ਇਹ ਕਹਿ ਲਈਏ ਜਿਹੜੇ ਆਉਣ ਜਾਣ ਵਾਲੇ ਰਾਹਗੀਰ ਸਨ, ਉਹਨਾਂ ਦੇ ਵਿੱਚ ਵੀ ਖੌਫ ਦਾ ਮਾਹੌਲ ਬਣਿਆ ਹੋਇਆ ਸੀ ਤੇ ਕਈ ਮੋਟਰਸਾਈਕਲ ਸਵਾਰਾਂ ਨੇ ਇਸ ਲੁੱਟ ਦੀ ਵਾਰਦਾਤ ਨੂੰ ਆਪਣੇ ਅੱਖੀਂ ਦੇਖਿਆ ਤੇ ਬਾਅਦ ਦੇ ਵਿੱਚ ਬਿਆਨ ਵੀ ਕੀਤਾ। ਹਾਲਾਂਕਿ ਵੱਡੇ ਸਵਾਲ ਖੜੇ ਹੋ ਰਹੇ ਨੇ। ਲੁਧਿਆਣਾ ਦੇ ਸੁਖਦੇਵ ਨਗਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਜਿਹੜਾ ਵਿਅਕਤੀ ਹੈ ਉਸ ਦਾ ਕਹਿਣਾ ਹੈ ਕਿ ਉਹ ਕੰਮਕਾਰ ਨਿਬੇੜ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਰਸਤੇ ਦੇ ਵਿੱਚ ਉਹ ਜਾ ਰਿਹਾ ਸੀ ਤਾਂ ਹਥਿਆਰਾਂ ਦੇ ਦਮ ਦੇ ਉੱਤੇ ਲੁੱਟ ਨੂੰ ਅੰਜਾਮ ਦਿੱਤਾ ਗਿਆ। ਕੁਝ ਮੋਟਰਸਾਈਕਲ ਸਵਾਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਸ ਨੂੰ ਰੋਕਦੇ ਨੇ, ਹੱਥੋਂ ਪਾਈ ਕਰਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਕੋਲ ਹਥਿਆਰ ਹੁੰਦੇ ਨੇ, ਤਿੱਖੇ ਦਾਤਰ ਹੁੰਦੇ ਨੇ, ਉਹਨਾਂ ਦੇ ਵੱਲੋਂ ਡਰਾਇਆ ਜਾਂਦਾ, ਧਮਕਾਇਆ ਜਾਂਦਾ ਤੇ ਉਸ ਦੇ ਕੋਲ 30,000 ਰੁਪਈਆ ਸੀ, ਉਹ ਵੀ ਲੁੱਟ ਲਿਆ ਜਾਂਦਾ ਤੇ ਨਾਲ ਹੀ ਉਸ ਦਾ ਮੋਟਰਸਾਈਕਲ ਲੈ ਕੇ ਵੀ ਉਹ ਰਫੂ ਚੱਕਰ ਹੋ ਗਏ। ਤੇ ਉਸ ਵਿਅਕਤੀ ਦੇ ਵੱਲੋਂ ਕਿਹਾ ਗਿਆ ਕਿ ਉਸ ਦੇ ਹੱਥ ਦੇ ਉੱਤੇ ਵੀ ਸੱਟਾਂ ਮਾਰੀ ਗਈਆਂ ਨੇ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਹਸਪਤਾਲ ਦੇ ਵਿੱਚ ਜਾ ਕੇ ਆਪਣਾ ਇਲਾਜ ਵੀ ਕਰਾਇਆ ਗਿਆ ਤੇ ਪ੍ਰਸ਼ਾਸਨ ਕੋਲ ਅਪੀਲ ਕੀਤੀ ਗਈ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਹੋਵੇ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਪੀੜਤ ਨੂੰ ਇਸ ਗੱਲ ਦਾ ਹੌਸਲਾ ਦਵਾਇਆ ਗਿਆ ਹੈ ਕਿ ਕੁਝ ਕੁ ਸਮੇਂ ਦੇ ਵਿੱਚ ਹੀ ਜਿਹੜੇ ਲੁਟੇਰੇ ਨੇ ਉਹ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਹੋਣਗੇ। ਹਾਲਾਂਕਿ ਇਹ ਲੁੱਟ ਦੀ ਵਾਰਦਾਤ ਨੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਖੜਾ ਕਰ ਦਿੱਤਾ ਹੈ ਤੇ ਦੂਜੇ ਪਾਸੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ, ਕਿਤੇ ਫਾਇਰਿੰਗ ਕਿਤੇ ਲੁੱਟ, ਬਦਮਾਸ਼ਾਂ ਦਾ ਅੱਡਾ ਬਣਿਆ ਹੋਇਆ ਹੈ ਲੁਧਿਆਣਾ। ਹਾਲਾਂਕਿ ਇਸ ਤੋਂ ਪਹਿਲਾਂ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਉੱਥੇ ਵੀ ਲਗਾਤਾਰ ਫਾਇਰਿੰਗ ਹੋਈ ਹੈ। ਤਿੰਨ ਪਹਿਲਾਂ ਕਤਲ ਹੋਏ, ਉਸ ਤੋਂ ਬਾਅਦ ਇੱਕ ਮੁੜ ਤੋਂ ਜਿਹੜਾ ਆੜ੍ਹਤੀ ਸੀ ਉਸ ਨੂੰ ਨਿਸ਼ਾਨਾ ਬਣਾਇਆ। ਉਸ ਤੋਂ ਬਾਅਦ ਜਲੰਧਰ ਦੀ ਗੱਲ ਕੀਤੀ ਜਾਵੇ, ਜਲੰਧਰ ਦੇ ਵਿੱਚ ਵੀ ਕਦੇ ਲੁਟੇਰੇ ਪੁਲਿਸ ਨੂੰ ਚਕਮਾ ਦੇ ਕੇ ਭੱਜਦੇ ਨੇ ਤੇ ਕਦੇ ਫਾਇਰਿੰਗ ਹੁੰਦੀ ਹੈ। ਤੇ ਲੁਧਿਆਣਾ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਪਹਿਲਾਂ ਵੀ ਲੁਟੇਰਿਆਂ ਦੇ ਵੱਲੋਂ ਜਿਹੜੀ ਆਪਣੀ ਲੁੱਟ ਦੀ ਦੁਕਾਨ ਹੈ ਉਹ ਚਲਾਈ ਜਾ ਰਹੀ ਹੈ ਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਤੇ ਲੋਕਾਂ ਦੇ ਵਿੱਚ ਸਹਿਮ ਹੈ ਤੇ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਜਿਹੜੀ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, CCTV ਦੇ ਵਿੱਚ ਕੈਦ ਹੋਈ ਹੈ, ਉਹ ਤੁਸੀਂ ਵੀ ਵੇਖ ਕੇ ਹੈਰਾਨ ਹੋ ਗਏ ਹੋਵੋਗੇ, ਕਿਉਂਕਿ ਫਿਲਮੀ ਅੰਦਾਜ਼ ਦੇ ਵਿੱਚ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਿੱਖੇ ਦਾਤਰ ਵਿਖਾ ਕੇ, ਹਥਿਆਰ ਵਿਖਾ ਕੇ ਸਿੱਧੇ ਤੌਰ ਤੇ ਰੁਪਈਏ ਤਾਂ ਲੁੱਟ ਲਏ ਗਏ ਤੇ ਨਾਲੇ ਜਿਹੜਾ ਮੋਟਰਸਾਈਕਲ ਸੀ ਉਹ ਵੀ ਲੈ ਕੇ ਰਫੂ ਚੱਕਰ ਹੋ ਗਏ। ਹਾਲਾਂਕਿ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਇਸ ਨੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਖੜਾ ਕਰ ਦਿੱਤਾ ਤੇ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਪ੍ਰਸ਼ਾਸਨ ਕਿੱਥੇ ਆ, ਕੁੰਭਕਰਨੀ ਨੀਂਦ ਸੁੱਤਾ ਪਿਆ ਪ੍ਰਸ਼ਾਸਨ ਤੇ ਲੁਟੇਰੇ ਬੇਖੌਫ ਨੇ, ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾ ਰਹੇ ਨੇ। ਹਾਲਾਂਕਿ ਪੀੜਤ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਇਹ ਘਟਨਾ 3 ਤਰੀਕ ਰਾਤ ਦੀ ਹੈਗੀ 1 ਵਜੇ, ਜਦੋਂ ਮੈਂ ਸ਼ੇਰਪੁਰ ਚੌਂਕ ਤੋਂ ਘਰ ਵਾਪਸ ਆ ਰਿਹਾ ਸੀ, ਘਰ ਆਪਣਾ ਕੰਮ ਖਤਮ ਕਰਕੇ ਟਰਾਂਸਪੋਰਟ ਦਾ। ਰਸਤੇ 'ਚ ਮੋਤੀ ਨਗਰ ਸੇਠੀ ਢਾਬੇ ਦੇ ਦੋ ਦੁਕਾਨਾਂ ਪਹਿਲਾਂ ਮੈਨੂੰ ਤਿੰਨ ਮੋਟਰਸਾਈਕਲ ਵਾਲਿਆਂ ਨੇ ਉੱਥੇ ਪਿੱਛੇ ਮੇਰੇ ਆ ਗਏ। ਉਹ ਮੈਨੂੰ ਆਉਂਦੇ ਨਾਲ ਹੀ ਉਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ। ਘੱਟੋ ਘੱਟ 6 ਬੰਦੇ ਹੈਗੇ ਸੀਗੇ। ਆਉਂਦੇ ਨਾਲ ਉਹਨਾਂ ਨੇ ਦਾਤ ਤੇ ਗੰਡਾਸੇ ਮੈਨੂੰ ਮਾਰਨੇ ਸ਼ੁਰੂ ਕਰਤੇ। ਮੇਰੀ ਬਾਂਹ ਦੋ ਜਗ੍ਹਾ ਤੋਂ ਫ੍ਰੈਕਚਰ ਕਰ ਦਿੱਤੀ ਤੇ ਦੂਜੀ ਬਾਂਹ 'ਤੇ ਵੀ ਮੇਰੇ ਕੱਟ ਕਾਫੀ ਲਗਾ ਦਿੱਤੇ ਨੇ, ਜਿਸ ਕਰਕੇ ਮੈਂ ਫੋਰਟਿਸ ਹਸਪਤਾਲ 3 ਦਿਨ ਦਾਖਲ ਰਿਹਾ ਉੱਥੇ। ਤੇ ਮੇਰੇ ਕੋਲੋਂ 30,000 ਰੁਪਈਆ ਲੈ ਗਏ, ਨਾਲ ਮੋਟਰਸਾਈਕਲ ਵੀ ਮੇਰਾ ਲੈ ਗਏ, ਨਾਲ ਮੇਰਾ ਮੋਬਾਈਲ ਵੀ ਲੈ ਗਏ।
ਇਹ ਨੌਜਵਾਨ ਜਿਹੜੇ 6 ਤੁਸੀਂ ਕਿਹਾ ਆਏ ਸੀਗੇ, ਇਹ ਕਿੱਦਾਂ ਦੇ ਨੌਜਵਾਨ ਸੀ? ਕੁਝ ਸ਼ਕਲਾਂ ਪਛਾਣੀਆਂ? ਕੁਝ ਮਾਸਕ ਬੰਨਿਆ ਹੋਇਆ ਸੀ? ਆਏ ਕਾਹਦੇ ਤੇ ਸੀ?
ਮਾਸਕ ਨਹੀਂ ਪਾਏ ਹੋਏ ਸੀ ਉਹਨਾਂ ਨੇ, ਮਾਸਕ ਤੋਂ ਬਗੈਰ ਹੀ ਹੈਗੇ ਸੀ ਉਹ। ਤੇ ਸ਼ਕਲਾਂ ਤਾਂ ਮੈਂ ਦੇਖੀਆਂ ਤਾਂ ਹੈਗੀਆਂ, ਪਰ ਮੈਂ ਪਛਾਣ ਨਹੀਂ ਸਕਦਾ ਕਿਉਂਕਿ ਮੈਨੂੰ ਇੰਨੀ ਕੁੱਟਮਾਰ ਕੀਤੀ ਕਿ ਮੈਂ ਥੱਲੇ ਡਿੱਗ ਪਿਆ ਤੇ ਮੇਰੇ ਨਾਲ ਕੁੱਟਮਾਰ ਕਾਫੀ ਕੀਤੀ ਉਹਨਾਂ ਨੇ।
ਤੇ ਕਿਸ ਤਰੀਕੇ ਦੇ ਹਥਿਆਰ ਸੀ ਉਹਨਾਂ ਕੋਲ?
ਦਾਤ, ਗੰਡਾਸੇ।